ਚੁੜੇਲਾਂ ਨੂੰ ਇਹ ਹੁੰਦਾ, ਆਹ ਬੰਦਾ ਤਾਂ ਮੈਂ ਇਹਦਾ ਖੂਨ ਪੀਣਾ, ਮੈਂ ਮਾਰਨਾ ਹੈ ਨਾ, ਇਹ ਦੂਜੀ ਮੇਰੇ ਬਰਾਬਰ ਮੁਕਾਬਲੇ 'ਚ ਨਾ ਆਵੇ ਨਾ।
ਤੁਹਾਡੀ ਜ਼ਿੰਦਗੀ 'ਚ ਚੁੜੇਲ ਕਦੋਂ ਦਸਤਕ ਦੇਣ ਵਾਲੀ?
ਪਤਾ ਨਹੀਂ ਅਜੇ ਤੇ ਬਸ ਹੋਲਡ ਤੇ ਹੀ ਚੱਲ ਰਿਹਾ ਕੰਮ, ਤੇ ਮੈਂ ਮਤਲਬ ਸਮਝ ਤੋਂ ਬਾਹਰ ਆ ਅਜੇ। ਬਸ ਅਜੇ ਤੇ ਰੌਲੇ ਗੋਲੇ ਹੀ ਚੱਲ ਰਹੇ ਆ ਵਿਆਹਾਂ ਨੂੰ ਲੈ ਕੇ। ਕਿਸੇ ਨੂੰ ਲੱਗਦਾ ਤੇ ਨਿਆਣੇ ਵੀ ਹੈਗੇ ਆ, ਕਿਸੇ ਨੂੰ ਲੱਗਦਾ ਇਹਦਾ ਵਿਆਹ ਹੋ ਗਿਆ ਆ, ਛੜੇ ਛਾਂਟ ਬੰਦੇ ਆ।
ਉਹ ਐਕਚੁਅਲੀ ਨਾ ਹੁਣ ਕਰਾ ਲੈਣਾ ਚਾਹੀਦਾ, ਨਹੀਂ ਇੱਕ ਉਮਰ 'ਚ ਜਾ ਕੇ ਨਾ ਲੋਕ ਕਹਿਣ ਲੱਗ ਜਾਂਦੇ ਆ, ਛੜੇ ਦਾ ਟੈਗ ਤਾਂ ਲੱਗਦਾ ਹੀ ਹੈ, ਦੇਖ ਚੌਰਾ ਕਿਵੇਂ ਝੱਕਦਾ ਹਰ, ਇਹਦਾ ਵਿਆਹ ਨਹੀਂ ਹੋਇਆ।
ਕਿਸ ਤਰ੍ਹਾਂ ਦੀ ਚੁੜੇਲ ਚਾਹੀਦੀ ਹੈ, ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਤੁਹਾਡੀ ਚੁੜੇਲ ਦੇ ਵਿੱਚ?
ਵੇਖੋ, ਮੈਂ ਜਿੰਨੀਆਂ ਕੁਆਲਿਟੀਆਂ ਸਿਲੈਕਟ ਕਰੂੰਗਾ, ਮੇਰੇ ਸਿਲੈਕਟ ਕਰਨਾ ਹੋਣਾ ਕੀ ਆ।
ਝੋਲਾ ਪੱਕਾ ਇਹਨਾਂ ਨੂੰ ਤੁਸੀਂ ਬਣਾਉਣਾ ਹੈ।
ਇੱਕ ਚੀਜ਼ ਉਹ ਹੋਰ ਪੁੱਛਦੇ ਹੁੰਦੇ ਆ, ਮੁੰਡੇ ਦੀ ਕਮਾਈ ਕਿੰਨੀ ਕੁ ਹੈ, ਉਹ ਵੀ ਦੱਸਦੇ ਹੁਣ ਪੈਸੇ ਕਿੰਨੇ ਕਮਾ ਲੈਂਦਾ।
ਮੈਂ ਨਾ ਇੰਗਲੈਂਡ ਸ਼ੂਟ ਕਰਦੇ ਸੀਗੇ ਅਸੀਂ ਇੱਕ ਫਿਲਮ ਦਾ, ਐਮੀ ਭਾਜੀ ਉਹਨਾਂ ਨਾਲ, ਤੇ ਉੱਥੇ ਵੀਰਾਂ ਦਾ ਆਂਦਾ, ਭਾਜੀ ਹੁਣ ਆਏ ਜੇ ਔਖੇ ਸੌਖੇ ਹੋ ਗਏ, ਬੱਚਿਆਂ ਦੇ ਕਾਗਜ਼ ਲੈ ਜਾਓ ਇੱਥੋਂ। ਮੈਂ ਕਿਹਾ ਭਾਜੀ ਵਿਆਹ ਤੇ ਮੇਰਾ ਹੋਇਆ ਨਹੀਂ ਤੇ ਕਾਗਜ਼ ਗੁਆਂਢੀਆਂ ਦੇ ਦੇਣੇ ਨੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਫਿਲਮ ਆ ਰਹੀ ਹੈ ਜੱਟ ਨੂੰ ਚੁੜੇਲ ਟੱਕਰੀ ਪੰਦਰਾਂ ਮਾਰਚ ਨੂੰ। ਸੋ ਅੱਜ ਮੇਰੇ ਨਾਲ ਦੀਦਾਰ ਜੀ ਔਰ ਮੰਡ ਸਾਹਿਬ ਹੈਗੇ ਨੇ, ਇਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਔਰ ਦੀਦਾਰ ਜੀ, ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ ਤੇ।
Thank you ਜੀ, thank you.
ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਦੇਖਦੇ ਸਾਰੇ ਦਰਸ਼ਕਾਂ ਦਾ ਰਵਿੰਦਰ ਮੰਡ ਤੇ Deedar Gill ਵੱਲੋਂ ਬਹੁਤ ਬਹੁਤ ਸਵਾਗਤ ਹੈ। Thank you Khullar ਜੀ।
ਜੀ।
ਅ, ਅਗਲਾ ਨਾਮ ਭੁੱਲ ਗਿਆ ਸੀ, ਮਨਪ੍ਰੀਤ।
ਮਨਪ੍ਰੀਤ।
ਉਹ ਮਨਪ੍ਰੀਤ ਇਹਨਾਂ ਤੋਂ ਲਵਾ ਲਿਆ ਆਪਾਂ ਨੇ। ਮਨਪ੍ਰੀਤ ਖੁੱਲਰ ਜੀ, ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵਿਆਂ 'ਚੋਂ ਟਾਈਮ ਕੱਢ ਕੇ ਅ, ਆਏ ਹੋ ਅ, ਜੱਟ ਨੂੰ ਚੁੜੇਲ ਟੱਕਰੀ ਦੀ ਪ੍ਰਮੋਸ਼ਨ ਵਾਸਤੇ, ਸ਼ੁਕਰੀਆ
ਜੀ। ਸੋ ਇੱਕ ਸਵਾਲ ਮੇਰਾ ਤੁਹਾਨੂੰ ਦੋਨਾਂ ਨੂੰ ਕਿ ਚੁੜੇਲ ਵਾਲਾ ਮਸਲਾ ਨਾ ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਚੁੱਕਾ ਹੈ, ਪੰਦਰਾਂ ਮਾਰਚ ਨੂੰ ਆਉਣੀ ਹੈ।
ਜੀ।
ਸੋ ਕੀ ਕਹਿੰਦੇ ਹੋ ਤੁਸੀਂ, ਇੰਨਾ ਗੰਭੀਰਤਾ ਦੇ ਨਾਲ ਇਸ you know matter ਨੂੰ ਸਾਰੇ ਲੈ ਰਹੇ ਨੇ, ਹਨਾ? ਸੋ ਕੀ ਇਹੋ ਜਿਹੀ ਖਾਸੀਅਤ ਹੈ ਇਹਦੇ ਵਿੱਚ, ਮੈਂ ਜ਼ਰੂਰ ਜਾਣਨਾ ਚਾਹੁੰਦੀ ਕਿ ਇੰਨਾ ਜ਼ਿਆਦਾ ਹਰ ਕਿਸੇ ਦੀ ਜ਼ੁਬਾਨ ਤੇ ਹੈ ਜਿਹੜਾ ਗਾਣਾ ਦੀਪਕ ਢਿੱਲੋਂ ਨੇ ਆਪਣੀ ਆਵਾਜ਼ ਦਿੱਤੀ ਹੈ ਔਰ ਇਹਨਾਂ ਦੋਨਾਂ ਨੇ, ਦੋਨਾਂ ਚੁੜੈਲਾਂ ਨੇ ਮਤਲਬ ਤਹਿਲਕਾ ਮਚਾ ਕੇ ਰੱਖਿਆ ਹੋਇਆ, ਔਰ ਹੁਣ ਇਹ ਮੈਟਰ ਜਿਹੜਾ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਿਆ, ਮੈਂ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹੂੰਗੀ।
ਉਹ ਕਹਾਵਤਾਂ ਜਿਹੀਆਂ ਬਣੀਆਂ ਆ ਜੀ, ਜਿੱਦਾਂ ਮਤਲਬ ਘਰ ਦੇ ਵਿੱਚ ਛੋਟੀਆਂ ਛੋਟੀਆਂ ਨੋਕ ਝੋਕਾਂ ਚੱਲਦੀਆਂ ਹਨਾ, ਵੀ ਇੱਕ ਕਾਮਿਕ ਵੇ ਨਾਲ ਲਾਈਕ ਵੀ ਮੈਨੂੰ ਚੜੇਲ ਟੱਕਰ ਗਈ ਆ, ਹਰ ਇੱਕ ਦੀ ਘਰ ਘਰ ਦੀਆਂ ਕਹਾਣੀਆਂ ਹੈ। ਸੋ ਇਹਦੇ ਵਿੱਚ ਬਹੁਤ ਕਾਮਿਕ ਤਰੀਕੇ ਨਾਲ ਵਿਖਾਇਆ ਗਿਆ। ਸੋ ਅਸਲੀਅਤ ਦੇ ਵਿੱਚ ਤਾਂ ਇੱਦਾਂ ਦੀ ਕੋਈ ਗੱਲ ਹੈ ਨਹੀਂ, ਪਰ ਇਹ ਫਿਲਮ ਦੇ ਵਿੱਚ ਜੋ ਵਿਖਾਇਆ ਗਿਆ ਵੀ ਜੇ ਭੂਤਨੀ ਅਸਲੀ 'ਚ ਚੜੇਲ ਟੱਕਰ ਜੇ ਤੇ ਉਹ ਕਿੱਦਾਂ ਦਾ ਮਾਹੌਲ ਬਣ ਜਾਊਗਾ, ਘਰਾਂ ਦੇ ਵਿੱਚ ਕਿੱਦਾਂ ਦੀਆਂ ਸਿਚੁਏਸ਼ਨਾਂ ਬਣ ਜਾਣਗੀਆਂ। ਸੋ ਉਹ ਚੀਜ਼ਾਂ ਨੂੰ ਦਰਸਾਇਆ ਗਿਆ ਵਾ। ਇਹ ਸਟੋਰੀ 'ਤੇ ਬਹੁਤ ਜ਼ਿਆਦਾ ਅਮਰਦੀਪ ਬਾਈ ਜੀ ਉਹਨਾਂ ਨੇ ਵਰਕ ਕੀਤਾ ਔਰ ਵਿਕਾਸ ਵੀਰੇ ਨੇ ਇੰਨੇ ਮਤਲਬ ਵਧੀਆ ਤਰੀਕੇ ਨਾਲ ਇਹਨੂੰ ਮੋਤੀਆਂ ਨੂੰ ਜਿਹੜਾ ਮਾਲਾ ਦੇ ਵਿੱਚ ਪਰੋਇਆ ਵੀ ਸਿਰਾ ਕਰਿਆ ਪਿਆ ਮੇਕਿੰਗ ਵਾਲਾ। ਔਰ ਇਹ ਫਿਲਮ ਬਹੁਤ ਪਸੰਦ ਆਉਣੀ ਆ, ਮਤਲਬ ਵਧੀਆ। ਇਹ 'ਚ ਜਿਹੜਾ ਭੂਤ ਜਿਹੜੇ ਚੜੇਲ ਦਾ ਆਪਣਾ ਬਣਿਆ ਨਾ ਸਿਸਟਮ ਸਾਰਾ, ਉਹ ਢਾਈ ਘੰਟੇ ਦੀ ਇਹ ਫਿਲਮ ਵੇਖਣੀ ਪੈਣੀ ਆ ਅਤੇ ਸਾਰੇ ਜਿਹੜੇ ਵਹਿਮ ਆ, ਭਰਮ ਆ ਚੜੇਲਾਂ ਨੂੰ ਲੈ ਕੇ ਵੀ ਜੇ ਹੁੰਦੀਆਂ ਤਾਂ ਕਿੱਦਾਂ ਦੀਆਂ ਹੁੰਦੀਆਂ, ਅਤੇ ਉਹ ਇਹਦੇ ਉਹ ਫਿਲਮ ਵੇਖਣੀ ਪੈਣੀ ਆ ਅਤੇ ਫਿਲਮ ਦੇ ਵਿੱਚ ਵੇਖ ਕੇ ਅਤੇ ਉਹ ਸਾਰੇ ਚੀਜ਼ਾਂ ਜਿਹੜੀਆਂ ਕਲੈਰਿਟੀ ਨਾਲ ਮੈਨੂੰ ਲੱਗਦਾ ਵੀ ਸਾਬਤ ਹੋਣਗੀਆਂ ਸਾਰੀਆਂ।
ਕਿਆ ਬਾਤ ਹੈ। ਸੋ ਇਹਨਾਂ ਨੇ ਜਿਵੇਂ ਕਿਹਾ ਹੈ ਕਿ ਅ, ਜੇਕਰ ਚੁੜੇਲਾਂ ਆਸ-ਪਾਸ ਆ ਜਾਣ ਜਾਂ ਫੈਮਿਲੀ ਚ ਆ ਜਾਣ ਤੇ ਕੀ ਮਾਹੌਲ ਕ੍ਰੀਏਟ ਹੁੰਦਾ ਹੈ। ਸੋ ਚੁੜੇਲਾਂ ਆਪਸ 'ਚ ਹੀ ਆਪਣੇ ਜੁੰਡੇ ਪੱਟੀ ਜਾਂਦੀਆਂ ਨੇ, ਇਹ ਇਹਦੇ ਇਹਦੇ ਪਿੱਛੇ ਦੀ ਕੀ ਸਟੋਰੀ ਹੈ?
ਕੋਈ ਚੱਕਰ ਹੈ ਨਾ ਵੀ ਕੋਈ ਵੀ ਬੰਦਾ ਨਹੀਂ ਚਾਹੁੰਦਾ ਹੁੰਦਾ ਵੀ ਯਾਰ ਦੂਜਾ ਬੰਦਾ ਮੇਰੇ ਹੱਕ ਮਾਰੇ, ਹੈ ਨਾ। ਚੁੜੇਲਾਂ ਨੂੰ ਇਹ ਹੁੰਦਾ ਆਹ ਬੰਦਾ ਤਾਂ ਮੈਂ ਇਹਦਾ ਖੂਨ ਪੀਣਾ, ਮੈਂ ਮਾਰਨਾ ਹੈ ਨਾ, ਇਹ ਦੂਜੀ ਮੇਰੇ ਬਰਾਬਰ ਮੁਕਾਬਲੇ 'ਚ ਨਾ ਆਵੇ, ਹੈ ਨਾ।
ਨਾਲੇ ਚੜੇਲ ਇੱਕ ਹੀ ਆ, ਮਤਲਬ ਦੋਵੇਂ ਨਹੀਂ ਚੜੇਲਾਂ ਹੈਗੀਆਂ, ਚੜੇਲ ਇੱਕ ਹੀ ਆ ਉਹਨਾਂ 'ਚੋਂ।
ਹਾਂਜੀ, ਸੋ ਬੜੀ ਵਧੀਆ ਫਿਲਮ ਹੈ, ਰਿਟਨ ਬਾਏ ਅੰਬਰਦੀਪ ਸਿੰਘ ਬਾਈ ਜੀ ਅਤੇ ਵਿਕਾਸ ਵਸ਼ਿਸ਼ਟ ਵੀਰੇ ਦੀ ਟੀਮ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਸੋ ਅਸਲ ਚੁੜੇਲਾਂ ਤੁਸੀਂ ਦੇਖਣੀਆਂ ਨੇ ਫਿਲਮ ਦੇ ਵਿੱਚ, ਜ਼ਰੂਰ ਆਇਓ ਪੰਦਰਾਂ ਮਾਰਚ ਨੂੰ ਸਾਰੇ ਟਾਈਮ ਕੱਢ ਕੇ। ਹਾਂਜੀ,
ਜੀ। ਸੋ ਦੀਦਾਰ ਜੀ, ਮੈਂ ਕੋਈ ਇਨਡਾਇਰੈਕਟਲੀ ਤੁਹਾਨੂੰ ਸਵਾਲ ਨਹੀਂ ਕਰੂੰਗੀ, ਮੈਂ ਡਾਇਰੈਕਟ ਹੀ ਪੁੱਛੂੰਗੀ, ਤੁਹਾਡੀ ਜ਼ਿੰਦਗੀ 'ਚ ਚੁੜੇਲ ਕਦੋਂ ਦਸਤਕ ਦੇਣ ਵਾਲੀ ਹੈ?
ਪਤਾ ਨਹੀਂ ਅਜੇ ਤੇ ਬਸ ਹੋਲਡ 'ਤੇ ਹੀ ਚੱਲ ਰਿਹਾ ਕੰਮ ਅਤੇ ਮੈਂ ਮਤਲਬ ਸਮਝ ਤੋਂ ਬਾਹਰ ਆ ਅਜੇ। ਬਸ ਅਜੇ ਤੇ ਰੌਲੇ ਗੋਲੇ ਹੀ ਚੱਲ ਰਹੇ ਆ ਵਿਆਹਾਂ ਨੂੰ ਲੈ ਕੇ। ਕਿਸੇ ਨੂੰ ਲੱਗਦਾ ਤੇ ਨਿਆਣੇ ਵੀ ਹੈਗੇ ਆ, ਕਿਸੇ ਨੂੰ ਲੱਗਦਾ ਇਹਦਾ ਵਿਆਹ ਹੋ ਗਿਆ ਆ।
ਤੇ ਅੱਜ ਦੈਨਿਕ ਸਵੇਰਾ ਤੇ ਕਲੀਅਰ ਕਰ ਦਿਓ।
ਸੋ ਮੈਂ ਸਿੰਗਲ ਲਾਈਫ ਆਪਣੀ ਜੀ ਰਿਹਾ ਜੀ, ਸੋ ਵਿਆਹ ਮੈਂ ਕਰਵਾਇਆ ਨਹੀਂ।
ਹੂੰ
ਰੌਲੇ ਰੱਪੇ ਬਹੁਤ ਵਾਰੀ ਪੈ ਹਟੇ ਐਂਡ ਫਿਲਮਾਂ ਦੇ ਵਿੱਚ ਬਹੁਤ ਵਾਰੀ ਵਿਆਹ ਕਰਵਾਏ, ਸੋ ਤਾਂ ਕਰਕੇ ਮੈਨੂੰ ਸਿੰਗਲ ਲਾਈਫ ਚੰਗੀ ਲੱਗਦੀ ਹੈ। ਸੋ ਬਸ ਡਾਂਗ 'ਤੇ ਡੇਰਾ ਚੱਲ ਰਿਹਾ, ਛੜੇ ਛਾਂਟ ਬੰਦੇ ਆ।
ਉਹ ਐਕਚੁਅਲੀ ਨਾ ਹੁਣ ਕਰਾ ਲੈਣਾ ਚਾਹੀਦਾ, ਨਹੀਂ ਇੱਕ ਉਮਰ 'ਚ ਜਾ ਕੇ ਨਾ ਲੋਕ ਕਹਿਣ ਲੱਗ ਜਾਂਦੇ ਆ, ਛੜੇ ਦਾ ਟੈਗ ਤਾਂ ਲੱਗਦਾ ਹੀ ਹੈ, ਦੇਖ ਚਾਰਾ ਕਿਵੇਂ ਝਾਕਦਾ, ਹਰ ਇਹਦਾ ਵਿਆਹ ਨਹੀਂ ਹੋਇਆ।
ਓਕੇ ਓਕੇ,
ਲੋਕ ਲੋਕ ਉਹੀ ਅਨਸੇਫ ਜਿਹਾ ਸਮਝਣ ਲੱਗ ਜਾਂਦੇ ਆ ਛੜੇ ਬੰਦੇ ਤੋਂ, ਹੈ ਨਾ। ਬਾਅਦ 'ਚ ਦੇਖੀ ਕਿਵੇਂ ਝਾਕਦਾ, ਇਹਦਾ ਵਿਆਹ ਨਹੀਂ ਹੋਇਆ, ਜਦ ਕਿ ਬੰਦਾ ਬਹੁਤ ਵਧੀਆ ਹੁੰਦਾ, ਆਮ ਲੋਕਾਂ ਨਾਲੋਂ ਵੀ ਵਧੀਆ, ਜਿਵੇਂ ਕਿ ਸਾਡਾ ਭਰਾ ਹੈਗਾ, ਹੈ ਨਾ।
ਸਹੀ ਗੱਲ ਹੈ।
ਥੋੜ੍ਹਾ ਫੋਰਸ ਕਰੋ ਇਹਨੂੰ, ਵਿਆਹ ਕਰਾ ਦਈਏ ਇਹਦਾ ਰਲ ਮਿਲ ਕੇ।
ਰਾਈਟ ਰਾਈਟ ਸੋ ਪਰਸਨਲੀ ਕਿਸ ਤਰ੍ਹਾਂ ਦੀ ਚੋਇਸ ਹੈ ਤੁਹਾਡੀ? ਕਿਉਂਕਿ ਹੁਣ ਆਪਾਂ ਚੁੜੇਲਾਂ ਦੀ ਗੱਲ ਕਰ ਰਹੇ ਹਾਂ, ਕੁੜੀਆਂ ਬਹੁਤ ਪਿਆਰੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਦੀ ਚੁੜੇਲ ਚਾਹੀਦੀ ਹੈ, ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਤੁਹਾਡੀ ਚੁੜੇਲ ਦੇ ਵਿੱਚ?
ਕਿੱਦਾਂ ਦੀ ਚੁੜੇਲ ਚਾਹੀਦੀ?
ਵੇਖੋ, ਮੈਂ ਜਿੰਨੀਆਂ ਕੁਆਲਿਟੀਆਂ ਸਿਲੈਕਟ ਕਰੂੰਗਾ, ਮੇਰੇ ਸਿਲੈਕਟ ਕਰਨਾ ਹੋਣਾ ਕੀ ਆ, ਮੇਰੇ ਚਾਹੁਣ ਨਾਲ ਕੀ ਹੋਣਾ।
ਪਰਸਨਲ ਚੋਇਸ ਤਾਂ ਹੁੰਦੀ ਹੈ ਕੋਈ।
ਚੱਕਰ ਇਹ ਵੀ ਮੇਰੇ ਚਾਹੁਣ ਨਾਲ ਕੁਛ ਨਹੀਂ ਹੋਣਾ। ਇਹ ਤੇ ਗੁਰੂ ਸਾਹਿਬ ਨੇ ਜੇ ਕਿਸੇ ਦਾ ਦਾਣਾ ਪਾਣੀ ਲਿਖਿਆ ਆ ਤੇ ਉਹ ਪਤਾ ਨਹੀਂ ਵੀ ਉਹਦਾ ਕਿੱਦਾਂ ਦਾ ਸੁਭਾਅ ਹੋਊਗਾ, ਕਿੱਦਾਂ ਦਾ ਨੇਚਰ ਹੋਊਗਾ। ਸੋ ਮੈਂ ਆਪਣੀ ਗੱਲ ਜੇ ਕਰਾਂ ਤਾਂ ਮੈਂ ਬਹੁਤ ਇਮੋਸ਼ਨਲ ਬੰਦਾ ਅਤੇ ਗੁਰੂ ਘਰ ਨੂੰ ਮੰਨਣ ਵਾਲਾ ਬੰਦਾ। ਮੈਂ ਕਿਸੇ ਦਾ ਬੁਰਾ ਕਰਨਾ ਤੇ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦਾ, ਰਾਈਟ? ਸੋ ਤਾਂ ਕਰਕੇ ਜੇ ਮੈਂ ਜ਼ਿੰਦਗੀ 'ਚ ਇਹ ਸਟੈਪ ਲਿਆ ਤੇ ਮੈਨੂੰ ਬੜਾ ਮਤਲਬ ਮੈਂ ਵੇਖਣ ਨੂੰ ਤਾਂ ਲੱਗਦਾ ਵੀ ਬੜਾ ਇੱਦਾਂ ਦਾ, ਮੈਂ ਬੜਾ ਸ਼ਰਮਾਕਲ ਜਿਹਾ ਬੰਦਾ। ਮੈਂ ਕੁੜੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਨਾ ਬਹੁਤੀਆਂ ਗੱਲਾਂ ਕਰ ਸਕਦਾ ਸਿਵਾਏ ਕੈਮਰੇ ਤੋਂ ਆਮ ਜ਼ਿੰਦਗੀ 'ਚ। ਸੋ ਨਾ ਮੈਂ ਬਹੁਤਾ ਕੋਈ ਇੱਦਾਂ ਦਾ ਮੇਰੇ ਮੈਨੂੰ ਤਾਮ ਝਾਮ ਆਉਂਦੇ ਆ ਵਲਵਲਿੰਗ। ਸੋ ਬਹੁਤ ਸਾਦਗੀ ਜਿਹੀ ਵਾਲਾ ਬੰਦਾ, ਔਰ ਜੇ ਜ਼ਿੰਦਗੀ 'ਚ ਇੱਦਾਂ ਦਾ ਸਟੈਪ ਮੈਂ ਲਿਆ ਤਾਂ ਉਹ ਬੜਾ ਸਾਦਗੀ ਜਿਹੀ ਵਾਲਾ ਹੀ ਮੈਨੂੰ ਸਾਹਮਣੇ ਕੁੜੀ ਚਾਹੀਦੀ ਹੋਣੀ ਹੈ। ਸੋ ਇੰਨੀਆਂ ਕੀ ਆ ਕੋਈ।
ਇਹ ਗੱਲਾਂ ਨਾ ਜਿਹੜੀਆਂ ਦੱਸੀਆਂ ਦੀਦਾਰ ਨੇ, ਬੜੀਆਂ ਵਧੀਆ ਦੱਸਣੀਆਂ ਚਾਹੀਦੀਆਂ ਇੱਕ ਬੰਦੇ ਨੂੰ ਨਾ। ਵੈਸੇ ਵੀ ਜੋ ਇਹ ਇਹਦੇ ਨਾਲ ਜੁੜੂਗੀ, ਮੇਰੇ ਖਿਆਲ 'ਚ ਬਹੁਤ ਵਧੀਆ ਇਨਸਾਨ ਹੈ, ਬਹੁਤ ਵਧੀਆ। ਸਾਰੀਆਂ ਗੱਲਾਂ ਬਾਤਾਂ ਉਹ ਇਹਨੇ ਦੱਸਤੀਆਂ ਨਾ ਜਿਹੜੀਆਂ ਪੁੱਛਦੇ ਹੁੰਦੇ।
ਵਿਚੋਲਾ ਪੱਕਾ ਇਹਨਾਂ ਨੂੰ ਤੁਸੀਂ ਬਣਾਉਣਾ ਹੈ।
ਇੱਕ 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 ਚੀਜ਼ ਉਹ ਹੋਰ ਪੁੱਛਦੇ ਹੁੰਦੇ ਆ, ਮੁੰਡੇ ਦੀ ਕਮਾਈ ਕਿੰਨੀ ਕੁ ਹੈ, ਉਹ ਵੀ ਦੱਸਦੇ ਹੁਣ ਪੈਸੇ ਕਿੰਨੇ ਕਮਾ ਲੈਂਦਾ। ਅਖੀਰ 'ਚ ਇੱਕ ਗੱਲ ਪੁੱਛਣੀ ਹੁੰਦੀ ਆ ਉਹਨਾਂ ਨੇ ਸਾਰਿਆਂ ਨੇ, ਹੈ ਨਾ। ਅਤੇ ਬਹੁਤ ਵਧੀਆ ਇਨਸਾਨ ਹੈ, ਬਹੁਤ ਜਿਹੜਾ ਵੀ ਇਹਦੀ ਜ਼ਿੰਦਗੀ 'ਚ ਆਊਗਾ ਅਤੇ ਮੁੜ ਕੇ ਬਸ ਯਾਦ ਰੱਖੂਗਾ ਵੀ ਹਾਂ ਯਾਰ ਇਹ ਦੀਦਾਰ ਗਿੱਲ।
ਕੀ ਬਾਤ ਹੈ।
ਹਾਂ,
ਉਹ ਫਿਲਮਾਂ ਦੇ ਵਿੱਚ ਵਧੀਆ ਵਿਆਹ ਮੇਰੇ ਪੰਦਰਾਂ ਵੀਹ ਹੋ ਗਏ ਆ, ਗਾਣਿਆਂ 'ਚ ਵਿਆਹ ਹੋ ਗਏ ਆ, ਰੀਲਾਂ 'ਚ ਹੋ ਗਏ ਆ।
ਅੱਛਾ, ਓਕੇ ਓਕੇ। ਸੋ ਉਹ ਫੀਲਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਉਂਕਿ ਚੀਜ਼ਾਂ ਹੰਡਾਈਆਂ ਤੁਸੀਂ ਔਨ ਸਕਰੀਨ, ਰੀਅਲ ਚ ਤਾਂ ਨਾ ਨਹੀਂ ਤੁਹਾਨੂੰ ਕਹੀਏ।
ਮੇਰੀ ਉਮਰ ਦਾ ਤਕਾਜ਼ਾ ਜਿਹਾ ਲਾ ਕੇ ਲੋਕ ਨਾ ਕਦੀ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਉਹ ਸਮਝਦੇ ਹੁੰਦੇ ਆਲਰੇਡੀ। ਮੈਨੂੰ ਕਦੀ ਨਹੀਂ ਕਿਸੇ ਨੇ ਪੁੱਛਿਆ ਵੀ ਵਿਆਹ ਕਰਾਇਆ ਕਿ ਨਹੀਂ। ਹੋਰ ਭਾਜੀ ਬੱਚੇ ਕਿੱਦਾਂ? ਉਹ ਮੈਂ ਕਿਹਾ ਭਰਾਵਾ ਵਿਆਹ ਹੋਊਗਾ ਤੇ ਬੱਚੇ ਹੋਣੇ, ਬੱਚੇ ਕਿੱਥੋਂ ਹੋਣੇ ਆ? ਮਤਲਬ ਮੈਨੂੰ ਡਾਇਰੈਕਟ ਇਹ ਕਦੀ ਨਹੀਂ ਪੁੱਛਿਆ, ਮੈਨੂੰ ਡਾਇਰੈਕਟ ਹੀ ਮੈਨੂੰ ਡਾਇਰੈਕਟ ਇਹੋ ਹੀ ਗੱਲ ਹੀ ਪੁੱਛੀ ਜਾਂਦੀ, ਬੱਚੇ ਭਾਜੀ ਆਪਣਾ।
ਤੂੰ ਕਹਿ ਦਿਆ ਕਰਨਾ ਸਕੂਲ ਗਏ ਹੋਏ ਆ ਭਰਾ ਤੇਰੇ।
ਮੈਨੂੰ ਤਾਂ ਈਵਨ ਮੈਂ ਨਾ ਇੰਗਲੈਂਡ ਸ਼ੂਟ ਕਰਦੇ ਸੀਗੇ ਅਸੀਂ ਇੱਕ ਫਿਲਮ ਦਾ, ਐਮੀ ਭਾਜੀ ਹੋਣਾ ਨਾ, ਤੇ ਉੱਥੇ ਵੀਰਾਂ ਦਾ ਆਂਦਾ ਭਾਜੀ ਹੁਣ ਆਏ ਜੇ ਔਖੇ ਸੌਖੇ ਹੋ ਗਏ, ਬੱਚਿਆਂ ਦੇ ਕਾਗਜ਼ ਲੈ ਜਾਓ ਇੱਥੋਂ। ਮੈਂ ਕਿਹਾ ਭਾਜੀ ਵਿਆਹ ਤੇ ਮੇਰਾ ਨਹੀਂ ਤੇ ਕਾਗਜ਼ ਗੁਆਂਢੀਆਂ ਦੇ ਨਿਆਣੇ ਦੇ, ਕਾਗਜ਼ ਕਾਗਜ਼ ਗੁਆਂਢੀਆਂ ਦੇ ਨਿਆਣੇ ਦੇ ਲੈ, ਮੇਰਾ ਤੇ ਵਿਆਹ ਨਹੀਂ ਆਉਂਦਾ। ਉਹ ਭਾਜੀ ਡੇਢ ਦੋ ਮਿੰਟ ਸੋਚਦਾ ਹੀ ਰਿਹਾ ਮੇਰੇ ਵੱਲ ਵੇਖ ਕੇ ਵੀ ਭਾਜੀ ਕਹਿੰਦਾ ਸੱਚੀ?
ਹੋ ਜਾਣਾ ਤੇਰਾ ਵਿਆਹ।
ਮੈਂ ਹਾਂ ਯਾਰ। ਸੋ ਤਾਂ
ਓਕੇ ਓਕੇ, ਔਨ ਸਕਰੀਨ ਜਿੰਨੇ ਵੀ ਤੁਹਾਡੇ ਵਿਆਹ ਹੋਏ ਨੇ, ਹੈਨਾ, ਉਹਨਾਂ ਚੋਂ ਕਿਹੜਾ ਐਕਸਪੀਰੀਅੰਸ ਤੁਹਾਨੂੰ ਲੱਗਾ ਕਿ ਯਾਰ ਜੇ ਆਹ ਚੀਜ਼ ਫਿਲਮਾਈ ਗਈ ਹੈ ਨਾ, ਇਹ ਰਿਐਲਿਟੀ ਦੇ ਵਿੱਚ ਵੀ ਇਦਾਂ ਹੀ ਹੋਵੇ?
ਨਹੀਂ ਇਹ ਹਾਏ
ਮਤਲਬ ਸੋ ਵੇਖੋ ਹੁਣ ਜੇ ਇੱਕ ਦੀ ਤਾਰੀਫ ਕਰਾਂਗੇ ਵੀ ਇੱਕ ਵਿਆਹ ਮੈਨੂੰ ਬੜਾ ਵਧੀਆ ਲੱਗਿਆ ਤੇ ਬਾਕੀ ਬਾਰਾਂ ਚੌਦਾਂ ਦੇ ਦਿਲ ਨਹੀਂ ਟੁੱਟਣਗੇ। ਸੋ ਸਾ- ਸਾਰੇ ਹੀ ਅ, ਵਧੀਆ ਸੀਗੇ ਔਰ ਮੈਂ ਜਿੰਨੀਆਂ ਕੁ ਭੂਮਿਕਾਵਾਂ ਨਿਭਾਈਆਂ ਅ, ਵਿਆਹ ਨੂੰ ਲੈ ਕੇ ਹਨਾ, ਵੀ ਜਿਹੜੀਆਂ ਆਉਣ ਵਾਲੇ ਅਪਕਮਿੰਗ ਪ੍ਰੋਜੈਕਟ ਹੈ ਉਹਨਾਂ ਦੇ ਵਿੱਚ ਵੀ ਵਿਆਹ ਨਾਲ ਰਿਲੇਟ ਹੀ ਸਿਚੁਏਸ਼ਨਸ ਹੈਗੀਆਂ ਨੇ।
ਨਹੀਂ, ਉਹਨਾਂ ਨਾਲ ਤਾਂ ਹੋ ਚੁੱਕੇ ਆ।
ਸੋ ਸਾਰਿਆਂ ਦੇ ਨਾਲ ਹੀ ਬਹੁਤ ਵਧੀਆ ਐਕਸਪੀਰੀਅੰਸ। ਮੇਰੀ ਤੇ ਮੰਡ ਸਾਹਿਬ ਦੀ ਇੱਕ ਫਿਲਮ ਹੋਰ ਬਹੁਤ ਇਮੀਡੀਏਟ ਆ ਰਹੀ, ਉਹ 'ਚ ਵੀ ਇਦਾਂ ਦਾ ਹੀ ਆ। ਉਹ 'ਚ ਲਵ ਮੈਰਿਜ ਆ ਮੇਰੀ ਔਰ ਕੁੜੀ ਭਜਾ ਭਜੋ ਕੇ ਲਿਆਂਦੀ ਹੁੰਦੀ ਆ। ਇਹ 'ਚ ਆਹ ਜਿਹੜੀ ਜੱਟ ਨੂੰ ਚੜੇਲ ਟੱਕਰੀ, ਇਹ 'ਚ ਮੇਰੀ ਅਰੇਂਜ ਮੈਰਿਜ ਆ ਤੇ ਇਹ 'ਚ ਜਿਹੜੀ ਆ ਜਦੋਂ ਤੁਸੀਂ ਮੇਰੀ ਵਾਈਫ ਵੇਖੋਗੇ, ਉਹਦੇ ਮੇਰੇ ਪ੍ਰਤੀ ਉਹਦਾ ਰਵੱਈਆ ਵੇਖੋਗੇ ਤੇ ਫਿਰ ਅਗਲੀ ਇੰਟਰਵਿਊ 'ਚ ਸੇਮ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਤੁਸੀਂ ਕਹਿਣਾ ਵੀ ਦੀਦਾਰ ਵੈਰੀ ਗੁੱਡ,
ਦੇਖੋਗੇ ਫਿਰ ਤੁਹਾਨੂੰ ਲੱਗਣਾ ਵੀ ਅਰੇਂਜ ਮੈਰਿਜ ਨਹੀਂ, ਇਹ ਤਾਂ ਵਜਨ ਮੈਰਿਜ ਹੈ।
ਕੀ ਬਾਤ।
ਸਿੰਗਲ ਰਹੀ ਵਿਆਹ ਨਾ ਕਰਾਈ।
ਓਕੇ, ਸੋ
ਇਹ ਫਿਲਮ 'ਚ ਨਾ ਅਰੇਂਜ ਮੈਰਿਜ ਨਹੀਂ, ਵਜਨ ਮੈਰਿਜ ਹੈ, ਤੁਸੀਂ ਦੇਖੋਗੇ।
ਓਕੇ, ਸੋ ਇਹ ਚੀਜ਼ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਬੈਟਰ ਰਿਸਪੌਂਸ ਕਰ ਸਕਦੇ ਹੋ ਕਿ ਤੁਹਾਡਾ ਕੀ ਮੰਨਣਾ ਹੈ, ਚੁੜੈਲ ਅਰੇਂਜ ਕਰਕੇ ਲਿਆਉਣੀ ਚਾਹੀਦੀ ਹੈ ਕਿ ਲਵ ਕਰਕੇ ਲਿਆਉਣੀ ਚਾਹੀਦੀ ਹੈ?
ਮੇਰਾ ਖਿਆਲ ਹੈ ਸਾਰਿਆਂ ਦੀ ਸਹਿਮਤੀ ਨਾਲ ਲਿਆਉਣੀ ਚਾਹੀਦੀ ਹੈ ਤਾਂ ਕਿ ਜਵਾਬ ਦੇ ਤੁਸੀਂ ਇਕੱਲੇ ਨਹੀਂ ਹੁੰਦੇ, ਸਾਰੇ ਹੀ ਕਹਿ ਸਕਦੇ ਇਹ ਚੁੜੇਲ ਤਾਂ ਆਪਾਂ ਨੇ ਇਕੱਠਿਆਂ ਨੇ ਲਿਆਂਦੀ ਸੀ, ਬੰਦਾ ਇਕੱਲਾ ਨਹੀਂ ਫਸਦਾ। ਹਾਂ, ਬਟ ਆਪਣੇ ਭਰਾ ਵਾਸਤੇ ਅਸੀਂ ਸੋਹਣੀ ਜੀ ਸਿਆਣੀ ਜੀ ਕੁੜੀ ਲੱਭਾਂਗੇ, ਹੈ ਨਾ। ਚੁੜੇਲਾਂ ਤਾਂ ਚਲੋ ਫਿਲਮਾਂ ਦੇ ਵਿੱਚ ਸਾਡੇ ਕਿਰਦਾਰ ਹੁੰਦੇ ਆ ਅਲੱਗ-ਅਲੱਗ, ਪਰ ਬਹੁਤ ਵਧੀਆ ਬੰਦਾ, ਕਿਉਂਕਿ ਜਿਹੋ ਜਿਹਾ ਆਪ ਇਨਸਾਨ ਹੈ, ਇਹਨੂੰ ਸਿਆਣੀ ਅਤੇ ਸੋਹਣੀ ਕੁੜੀ ਹੀ ਮਿਲੂਗੀ, ਚੁੜੇਲ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਅੱਜ ਦੀ ਕਾਨਫਰੰਸ ਮੈਨੂੰ ਜਾਪਦੀ ਸਾਰੀ ਮੇਰੇ ਵਿਆਹ ਤੇ ਹੀ ਹੋ ਜਾਣੀ ਹੈ। ਫਿਲਮ ਦੀ ਗੱਲ ਘੱਟ ਹੋ ਰਹੀ ਆ ਤੇ ਮੇਰੇ ਵਿਆਹ ਤੇ ਜ਼ਿਆਦਾ ਤੰਜ ਕੱਸਿਆ ਜਾ ਰਿਹਾ।
ਨਹੀਂ, ਇਹ ਤੇਰਾ ਵਿਆਹ ਨਾ, ਇਹ ਮੁੱਦਾ ਹੁਣ
ਸੋ
ਗੰਭੀਰ ਹੋ ਰਿਹਾ।
ਇੰਟਰਨੈਸ਼ਨਲ ਇੰਟਰਨੈਸ਼ਨਲ ਬਹੁਤ ਦੂਰ ਤੱਕ ਜਾਣਾ ਅਤੇ ਇਸ ਸਾਲ ਦੇ ਵਿੱਚ ਤੂੰ ਬੰਨਿਆ ਜਾਣਾ।
ਓਕੇ, ਸੋ ਇੱਕ ਚੀਜ਼, ਜਿਵੇਂ ਆਪਾਂ ਹਮੇਸ਼ਾ ਕਹਿੰਦੇ ਹਾਂ ਹਨਾ ਕਿ ਜਿਹੜੇ ਜ਼ਿਆਦਾ ਕਾਮੇਡੀ ਕਰਦੇ ਨੇ, ਜਿਹੜੇ ਸਾਰਾ ਦਿਨ ਜ਼ਿਆਦਾ ਹੱਸਦੇ ਨੇ, ਸਾਰਾ ਦਿਨ ਹਰ ਕਿਸੇ ਨੂੰ ਹਸਾਉਂਦੇ ਨੇ, ਬੜੇ ਖੁਸ਼ ਮਿਜ਼ਾਜ ਹੁੰਦੇ ਨੇ, ਉਹ ਐਕਚੁਅਲ ਦੇ ਵਿੱਚ ਬਹੁਤ ਇਮੋਸ਼ਨਲ ਹੁੰਦੇ ਨੇ, ਬਹੁਤ ਜ਼ਿਆਦਾ ਨਾ ਸੌਫਟ ਹਾਰਟਡ ਹੁੰਦੇ ਨੇ। ਸੋ ਇਹਨਾਂ ਦੀਆਂ ਅਸੀਂ ਵੀਡੀਓਜ਼ ਦੇਖਦੇ ਹਾਂ, ਇਹਨਾਂ ਦੇ ਇਹ ਜਿਹੜਾ ਕੰਟੈਂਟ ਕ੍ਰੀਏਟ ਕਰਦੇ ਨੇ, ਜਿਹੜੀਆਂ ਵੀਡੀਓਜ਼ ਬਣਾਉਂਦੇ ਨੇ, ਲੋਕ ਹੱਸਦੇ ਨੇ। ਸੋ ਇਹਦੇ ਬਾਰੇ ਮੈਨੂੰ ਲੱਗਦਾ ਤੁਸੀਂ ਬੈਟਰ ਦੱਸ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਦੇ ਰੀਅਲ ਦੇ ਵਿੱਚ ਇਨਸਾਨ ਨੇ।
ਨਹੀਂ, ਬਹੁਤ ਵਧੀਆ ਇਨਸਾਨ ਹੈ ਮੇਰਾ ਭਰਾ, ਦੇਵਤਾ। ਜਿੰਨਾ ਕੁ ਮੈਂ ਇਹਦੇ ਨਾਲ ਰਿਹਾ, ਇਹਨੂੰ ਜਾਣਦਾ ਹੈ ਨਾ, ਸਰਬੱਤ ਦਾ ਭਲਾ ਮੰਗਣ ਵਾਲਾ ਅਤੇ ਹਰ ਰੋਜ਼ ਗੁਰੂ ਘਰ ਦੇ ਵਿੱਚ ਸਾਨੂੰ, ਚਾਹੇ ਅਸੀਂ ਲੇਟ ਹਾਂ ਸੈੱਟ ਤੋਂ, ਚਾਹੇ ਜੋ ਮਰਜ਼ੀ, ਰਸਤੇ ਦੇ ਵਿੱਚ ਕਿਤੇ ਵੀ ਗੁਰੂ ਘਰ ਆਉਣਾ, ਇਹਨੇ ਬੰਦੇ ਨੇ ਆਪ ਤਾਂ ਜਾਣਾ ਹੀ ਜਾਣਾ, ਸਾਨੂੰ ਵੀ ਕਹਿਣਾ ਇੱਕ ਵਾਰੀ ਬਾਬਾ ਜੀ ਨੂੰ ਸਿਰ ਝੁਕਾ ਚੱਲੀਏ। ਸਾਰਾ ਦਿਨ ਪੋਜੀਟਿਵ ਬਣੀ ਰਹਿੰਦੀ ਹੈ ਨਾ। ਸਰਬੱਤ ਦਾ ਭਲਾ ਮੰਗਣ ਵਾਲਾ ਬੰਦਾ ਇਹ ਅਤੇ ਬਹੁਤ ਵਧੀਆ ਇਨਸਾਨ ਹੈ ਜੀ। ਮੂੰਹ 'ਤੇ ਤਾਰੀਫ ਉਹ ਕੱਚਾ ਜਿਹਾ ਹੋਈ ਜਾਂਦਾ, ਪਰ ਦਿਲੋਂ ਮੈਂ ਕਹਿਣਾ ਸੱਚੀ ਇਹ ਬਹੁਤ ਘੈਂਟ ਬੰਦਾ।
He is getting emotional, he is getting emotional.
ਹਾਂਜੀ।
Okay, so ਮੈਂ ਕੋਈ ਇਮੋਸ਼ਨਲ ਮੋਮੈਂਟ ਜਾਣਨਾ ਚਾਹੁੰਦੀ ਜ਼ਿੰਦਗੀ ਦੇ ਵਿੱਚ, ਜਿਹੜਾ ਬਹੁਤ ਜ਼ਿਆਦਾ ਇਮੋਸ਼ਨਲ ਇਹੋ ਜਿਹਾ ਟਾਈਮ ਹੋਵੇ ਜਿਹੜਾ ਤੁਹਾਨੂੰ ਲੱਗਦਾ ਕਿ ਮੈਂ ਕਦੇ ਭੁੱਲ ਹੀ ਨਹੀਂ ਸਕਦਾ ਇਸ ਚੀਜ਼ ਨੂੰ, ਕਿਉਂਕਿ ਬਹੁਤ ਇਮੋਸ਼ਨਲ ਹੋ ਤੁਸੀਂ। ਜਿੰਨੀ ਤੁਸੀਂ ਕਾਮੇਡੀ ਕਰਦੇ ਹੋ, ਉਸ ਤੋਂ ਜਮਾ ਆਪੋਜ਼ਿਟ ਤੁਸੀਂ ਰੀਅਲ ਲਾਈਫ ਦੇ ਵਿੱਚ ਹੋਵੋਗੇ, ਰੀਲ ਨੂੰ ਛੱਡ ਕੇ।
ਮੇਰੀ ਤੇ ਜ਼ਿੰਦਗੀ ਇਮੋਸ਼ਨਸ 'ਤੇ ਟਿਕੀ ਹੋਈ ਆ। ਮਤਲਬ ਬਹੁਤ ਮੂਮੈਂਟਸ ਲਾਈਫ 'ਚ ਇੱਦਾਂ ਦੀਆਂ ਆਈਆਂ ਜਿਨ੍ਹਾਂ ਨੇ ਡਿੱਗਣ ਤੋਂ ਬਾਅਦ ਫਿਰ ਮਤਲਬ ਜਿੱਦਾਂ ਹੌਸਲਾ ਨਹੀਂ ਹੁੰਦਾ ਵੀ ਕੋਈ ਗੱਲ ਨਹੀਂ, ਉੱਠ, ਕੁਛ ਨਹੀਂ ਹੁੰਦਾ। ਸੋ ਇਹਦੇ ਲਈ ਕਿਸੇ ਦਿਨ ਆਪਾਂ ਸਪੈਸ਼ਲੀ ਲੰਮੀ ਚੌੜੀ ਇੰਟਰਵਿਊ ਕਰਾਂਗੇ, ਪਰ ਇਹਦੇ ਨਾਲ ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਬਹੁਤ ਹੀ ਮੂਮੈਂਟਸ ਇੱਦਾਂ ਦੀਆਂ ਆਈਆਂ ਵੀ ਜਿੱਦਣ ਮੈਂ ਨਾ ਅੱਗੇ ਵੀ ਇੱਕ ਵਾਰ ਦੱਸਿਆ ਸੀਗਾ, ਮੈਨੂੰ ਬੜੇ ਚਾਂਸ ਮਿਲੇ ਜ਼ਿੰਦਗੀ 'ਚ ਸੈੱਟ ਹੋਣ ਦੇ।
ਓਕੇ
ਮੈਂ ਆਸਟ੍ਰੇਲੀਆ ਗਿਆ ਦੋ ਹਜ਼ਾਰ ਸਤਾਰਾਂ 'ਚ ਅਤੇ ਪ੍ਰਮੋਟਰ ਉੱਥੇ ਜਦੋਂ ਮਿਲੇ ਤਾਂ ਉਹ ਵਾਕਬ ਸੀਗੇ, ਕਹਿੰਦੇ ਵੀ ਤੂੰ ਦੀਦਾਰ ਜਿੰਨੇ ਦਿਨ ਇੱਥੇ ਆ ਦਿਹਾੜੀਆਂ ਲਾ ਲਾ ਵੀਰੇ, ਤੇਰਾ ਟਿਕਟ ਟੁਕਟ ਦਾ ਖਰਚਾ ਨਿਕਲ ਆਊਗਾ, ਕਿਉਂਕਿ ਮੈਂ ਕੋਲੋਂ ਲਾ ਕੇ ਗਿਆ ਹੋਇਆ ਸੀਗਾ ਪੈਸੇ ਕਿਸੇ ਕੋ ਫੜ ਕੇ, ਦੋਸਤਾਂ ਕੋ, ਮਤਲਬ ਇੰਨੇ ਕੁ ਪੈਸੇ ਹੈ ਨਹੀਂ ਸੀਗੇ ਆਪਣੇ ਕੋਲ ਵੀ ਲੱਖ ਡੇਢ ਲੱਖ ਰੁਪਏ ਦੀ ਟਿਕਟ ਲੈ ਲਈਏ।
ਓਕੇ
ਸੋ ਉਹ ਆਂਦੇ ਵੀ ਇੱਥੇ ਦਿਹਾੜੀਆਂ, ਮੈਂ ਕਿਹਾ ਵੀ ਭਾਜੀ ਨਹੀਂ ਯਾਰ, ਮੈਂ Deedar Gill ਮੇਰੇ ਅੰਦਰੋਂ ਮਰ ਜਾਣਾ। ਸੋ ਉਹ ਕਹਿੰਦੇ ਵੀ Deedar Gill ਦਾ ਤੈਨੂੰ ਪਤਾ ਤੇ ਜਾਂ ਸਾਨੂੰ ਭਰਾਵਾ ਜਮਾਂ ਬੰਦੇ ਨੂੰ ਪਤਾ, ਬਾਹਰ ਤਾਂ ਕਿਸੇ ਨੂੰ ਪਤਾ ਨਹੀਂ, ਤੂੰ ਨਿਕਲ ਕੇ ਪਬਲਿਕ 'ਚ ਖਲੋਏਗਾ ਕਿਸੇ ਨੂੰ ਪਤਾ ਹੀ ਨਹੀਂ ਕੌਣ ਹੈ Deedar Gill. ਮੈਂ ਕਿਹਾ ਵੈਰੀ ਗੁੱਡ ਭਾਜੀ, ਤੁਹਾਡੀ ਗੱਲ ਬੜੀ ਸੋਹਣੀ ਆ ਔਰ ਇਹ ਸੱਚੀ ਵੀ ਆ, ਪਰ ਚੱਕਰ ਇਹ ਵੀ ਮੇਰੇ ਦਿਲ ਨੂੰ ਪਤਾ ਆ ਮੇਰੇ ਅੰਦਰ ਇੱਕ ਐਕਟਰ ਆ। ਸੋ ਐਕਟਰ ਮੈਨੂੰ ਲੱਗਦਾ ਵੀ ਨਹੀਂ ਦਿਹਾੜੀਆਂ ਨਹੀਂ ਲਾਉਣੀਆਂ ਚਾਹੀਦੀਆਂ, ਉਹਨਾਂ ਨੂੰ ਆਪਣੇ ਕੰਮ ਦੇ ਵਿੱਚ ਦਿਹਾੜੀ ਦੱਪਾ ਕਰਨਾ ਚਾਹੀਦਾ, ਜਿਹੜੀ ਉਹਦੀ ਲਾਈਨ ਆ, ਜਿਹੜਾ ਕਿੱਤਾ ਆ। ਸੋ ਮੈਂ ਉਹਨਾਂ ਦਿਨਾਂ 'ਚ ਵੀ ਉਹ ਚੀਜ਼ਾਂ ਅਸੈਪਟ ਕੀਤੀਆਂ, ਛੱਡ ਕੇ ਆਪਾਂ ਸਾਰਾ ਤਾਮਾ ਜਾਮਾ ਨਵਾਂ ਜਿਹਾ ਜਹਾਜ਼ ਵੇਖ ਕੇ ਵਾਪਸ ਆ ਗਏ, ਆਪਣੇ ਕੰਮ 'ਚ ਹੀ ਮਿਹਨਤ ਕੀਤੀ। ਔਰ ਮੇਰੀ ਸਾਰੀ ਇਮੋਸ਼ਨਸ 'ਤੇ ਹੀ ਲਾਈਫ ਟਿਕੀ ਹੋਈ ਵੀ ਆਪਾਂ ਹਜ਼ਾਰ ਹਜ਼ਾਰ ਪੰਜ ਪੰਜ ਸੌ ਰੁਪਈਆ ਦੋਸਤਾਂ ਕੋਲ ਮੰਗ ਕੇ ਵੀ ਗੁਜ਼ਾਰਾ ਕੀਤਾ। ਔਰ ਇਹ ਗੱਲਾਂ ਮੈਂ ਇਸ ਕਰਕੇ ਨਹੀਂ ਕਰ ਰਿਹਾ ਵੀ ਇਹ ਲੋਕਾਂ ਨੂੰ ਕੋਈ ਅਹਿਸਾਨ ਨਹੀਂ ਹੈ ਜਿਹੜੇ ਮੈਨੂੰ ਪਿਆਰ ਕਰਦੇ ਆ। ਜੇ ਮੈਂ ਪਿੱਛੇ ਸੀਗਾ ਤੇ ਉਹ ਮੇਰੀਆਂ ਖਾਮੀਆਂ ਸੀਗੀਆਂ। ਜੇ ਅੱਜ ਲੋਕਾਂ ਨੇ ਮੈਨੂੰ ਅਸੈਪਟ ਕਰ ਲਿਆ, ਲੋਕਾਂ ਨੇ ਪਿਆਰ ਦੇ ਤਾ, ਇੰਡਸਟਰੀ ਨੇ ਇੰਨਾ ਪਿਆਰ ਦੇ ਤਾ, ਸੋ ਇਹ ਇਹਨਾਂ ਦਾ ਵੱਡਾਪਨ ਹੈ ਸਾਰਾ, ਆਡੀਅੰਸ ਦਾ, ਇੰਡਸਟਰੀ ਦਾ, ਸਾਰਿਆਂ ਦਾ। ਮੈਨੂੰ ਸਾਰੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਸੋ ਤਾਂ ਕਰਕੇ ਇਮੋਸ਼ਨਲ, ਬਾਕੀ ਮੈਂ ਇਹ ਗੱਲ ਸੱਚੀ ਆ ਵੀ ਬਹੁਤ ਇਮੋਸ਼ਨਲ ਬੰਦਾ ਆ ਮੈਂ। ਕਿਸੇ ਦਾ ਨਾ ਬੁਰਾ ਕਰ ਸਕਦਾ ਆ, ਨਾ ਸੋਚ ਸਕਦਾ ਆ। ਜੇ ਮੇਰੀ ਜੇਬ 'ਚ ਸੌ ਰੁਪਈਆ ਹੈ ਨਾ ਮੰਨ ਲਓ, ਅਤੇ ਮੈਨੂੰ ਲੱਗਾ ਵੀ ਸਾਹਮਣੇ ਵਾਲੇ ਬੰਦੇ ਦੀ ਸੌ ਰੁਪਈਏ ਨਾਲ ਨੀਡ ਪੂਰੀ ਹੋ ਸਕਦੀ ਹੈ, ਤਾਂ ਮੈਂ ਨਾ ਕੋਈ ਨਹੀਂ ਦੀਦਾਰ ਸਿਆਂ, ਤੇਰੇ ਦੇ ਹੱਥ ਪੈਰ ਚੱਲਣ ਡਏ ਆ, ਹੋ ਸਕਦਾ ਤੇਰਾ ਸਰਕਲ ਉਹ ਤੋਂ ਵੱਧ ਹੋਵੇ, ਵੀ ਜੇ ਇਹਦੇ ਅੱਥਰੂ ਪੂੰਝੇ ਜਾਂਦੇ ਸੌ ਰੁਪਈਏ ਨਾਲ ਪੂੰਝਦੇ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ, ਤੇਰੇ ਲਈ ਕੋਈ ਹੋਰ ਟਹਿਣੀ ਨਹੀਂ ਉਦਣਗੇ। ਸੋ ਮੈਂ ਇੱਦਾਂ ਦਾ ਇਮੋਸ਼ਨਲ ਬੰਦਾ ਸੀਰੀਅਸਲੀ।
ਸੋ ਸਮਾਰਟ ਵਰਕ ਦਾ ਜ਼ਮਾਨਾ ਹੈ ਸਰ, ਹੈ ਨਾ? ਲੋਕ ਹਾਰਡ ਵਰਕ ਘੱਟ ਕਰਦੇ ਨੇ। ਹਰ ਕਿਸੇ ਦੀ ਸਟਰਗਲ ਸਟੋਰੀ ਹੁੰਦੀ ਹੈ, ਹਰ ਕੋਈ ਮਿਹਨਤ ਕਰਕੇ ਅੱਗੇ ਤੱਕ ਆਉਂਦਾ ਹੈ। ਲੇਕਿਨ ਅੱਜ ਦੇ ਟਾਈਮ ਦੀ ਜੇਕਰ ਆਪਾਂ ਗੱਲ ਕਰੀਏ, ਜਿਹੜੇ ਜ਼ਿੰਦਗੀ ਦੇ ਵਿੱਚ ਅਪ ਐਂਡ ਡਾਊਨਸ ਆਉਂਦੇ ਨੇ, ਉਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਫੇਸ ਕਰਨਾ ਚਾਹੀਦਾ ਤੁਹਾਡੇ ਅਕੋਰਡਿੰਗਲੀ? ਅੱਜ ਦੇ ਟਾਈਮ ਤੇ ਉਹਨੂੰ ਕੁਇਟ ਕਰ ਦੇਣਾ ਚਾਹੀਦਾ ਜਾਂ ਐਫਰਟਲੈਸਲੀ ਉਹ ਚੀਜ਼ਾਂ ਕਰਦੇ ਰਹਿਣਾ ਚਾਹੀਦਾ ਤਾਂ ਕਿ ਆਪਣੇ ਮੁਕਾਮ ਤੱਕ ਪਹੁੰਚੀਏ? ਇਸ ਚੀਜ਼ ਬਾਰੇ ਤੁਸੀਂ ਕੀ ਕਹਿੰਦੇ ਹੋ?
ਮੁਕਾਮ ਤਾਂ ਨਾ ਦੋ ਤਰ੍ਹਾਂ ਦੇ ਸਮਾਜ ਦੇ ਵਿੱਚ ਲੋਕ ਹੁੰਦੇ ਆ। ਕਈਆਂ ਨੂੰ ਦੇਖ ਕੇ ਤੁਸੀਂ ਘਬਰਾਉਂਦੇ ਯਾਰ ਵੀ ਮੈਂ ਇਹ ਤੋਂ ਵੱਧ ਮਿਹਨਤ ਕਰ ਰਿਹਾ, ਮੈਂ ਇੱਥੇ ਤੱਕ ਕਿਉਂ ਨਹੀਂ ਪਹੁੰਚਿਆ, ਹੈ ਨਾ। ਕਈ ਉਹ ਹੁੰਦੇ ਆ ਜਿਨ੍ਹਾਂ ਨੇ ਤੁਹਾਡੇ ਤੋਂ ਵੀ ਵੱਧ ਮਿਹਨਤ ਕੀਤੀ ਹੁੰਦੀ ਹੈ, ਪਰ ਹਾਲੇ ਵੀ ਤੁਹਾਡੇ ਤੋਂ ਪਿੱਛੇ ਫਿਰਦੇ ਹੁੰਦੇ ਆ ਨਾ। ਅਪ ਐਂਡ ਡਾਊਨ ਤਾਂ ਚਲੋ ਜ਼ਿੰਦਗੀ ਦੇ ਵਿੱਚ ਚੱਲਦਾ ਰਹਿੰਦਾ। ਸੋ ਦੋਹੇ ਪੱਖਾਂ ਨੂੰ ਮੇਰੇ ਖਿਆਲ 'ਚ ਬੈਲੈਂਸ ਰੱਖ ਕੇ ਚੱਲਦੇ ਰਹਿਣਾ ਚਾਹੀਦਾ, ਇਮਾਨਦਾਰੀ ਨਾਲ ਮਿਹਨਤ ਕਰਦੇ ਰਹਿਣਾ ਚਾਹੀਦਾ। ਮੇਰੇ ਤਾਂ ਤਜਰਬੇ ਜੋ ਬੋਲਦੇ ਆ।
ਜੀ। ਸੋ ਜੱਟ ਨੂੰ ਚੁੜੇਲ ਟੱਕਰੀ ਪੰਦਰਾਂ ਮਾਰਚ ਨੂੰ ਆ ਰਹੀ ਹੈ। ਬਹੁਤ ਸੀਰੀਅਸ ਹੋ ਰਹੀ ਸੀ ਕਨਵਰਸੇਸ਼ਨ ਆਪਣੀ। ਜ਼ਰੂਰ ਅਸੀਂ ਸਪੈਸ਼ਲ ਟਾਈਮ ਕੱਢ ਕੇ ਵੀ ਸਰ ਤੁਹਾਡੇ ਨਾਲ ਵੀ ਤੁਹਾਡੇ ਨਾਲ ਵੀ ਗੱਲ ਕਰਾਂਗੇ, ਪਰ ਹੁਣ ਜੱਟ ਨੂੰ ਚੁੜੇਲ ਟੱਕਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਾਂਦੇ ਜਾਂਦੇ ਕੀ ਅਪੀਲ ਕਰਨਾ ਚਾਹੁੰਦੇ ਹੋ? ਪੰਦਰਾਂ ਮਾਰਚ ਨੂੰ ਆ ਰਹੀ ਜੋ।
ਫਿਲਮ ਵਾਲੇ ਚਿੱਬ ਕੱਢੇ ਪਏ ਆ, ਬਹੁਤ ਘੈਂਟ ਮੇਕਿੰਗ ਬਣੀ ਆ ਫਿਲਮ, ਬਹੁਤ ਪਿਆਰੀ ਫਿਲਮ ਬਣੀ। ਵਿਕਾਸ ਵੀਰੇ ਉਹਨਾਂ ਨੇ ਡਾਇਰੈਕਸ਼ਨ ਵਾਲੇ ਚਿੱਬ ਕੱਢੇ ਆ, ਅੰਬਰਦੀਪ ਭਾਜੀ ਉਹਨਾਂ ਲਿਖਣ ਵਾਲੇ ਚਿੱਬ ਕੱਢੇ ਆ, ਅਤੇ ਗਿੱਪੀ ਭਾਜੀ, ਸਰਗੁਣ ਮਹਿਤਾ, ਰੂਪੀ ਜੀ ਹੋਣੀ, ਸਾਡੇ ਮੰਡ ਸਾਹਿਬ, ਇਹਨਾਂ ਨੇ ਐਕਟਿੰਗ ਵਾਲੇ ਚਿੱਬ ਕੱਢੇ ਆ। ਬਾਕੀ ਮਾਝੇ ਦਾ ਮੁੰਡਾ Deedar Gill ਹੈਗਾ, ਫਿਲਮ ਸੁਪਰ ਹਿੱਟ ਹੋਣੀ ਹੋਣੀ।
ਕਿਆ ਬਾਤ ਹੈ, ਕਿਆ ਬਾਤ।
ਸੋ ਸੋ ਬਹੁਤ ਘੈਂਟ ਫਿਲਮ ਆ, ਪੰਦਰਾਂ ਮਾਰਚ ਨੂੰ ਤੁਸੀਂ ਸਾਰਿਆਂ ਨੇ ਵੇਖ ਕੇ ਆਉਣੀ। ਐਂਡ ਇਹ ਮਤਲਬ ਇੰਡ ਪੰਜਾਬੀ ਇੰਡਸਟਰੀ 'ਚ ਫਸਟ ਟਾਈਮ ਇਹ ਭੂਤਾਂ ਨੂੰ, ਪ੍ਰੇਤਾਂ ਨੂੰ ਵਿਖਾਇਆ ਗਿਆ, ਔਰ ਉਹ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਗਿਆ ਵੀ ਆਉਣ ਵਾਲੇ ਸਮੇਂ 'ਚ ਵੀ ਹੁਣ ਇਹਨਾਂ ਚੀਜ਼ਾਂ 'ਤੇ ਹੋਰ ਫਿਲਮਾਂ ਬਹੁਤ ਜ਼ਿਆਦੀਆਂ ਬਣਨਗੀਆਂ। ਸੋ ਕੋਈ ਇੱਦਾਂ ਦਾ ਸਟੈਪ ਚੁੱਕ ਨਹੀਂ ਸੀ ਕਰਿਆ। ਇਹ ਬਹੁਤ ਵਧੀਆ ਫਿਲਮ ਇਹਨਾਂ ਨੇ, ਗਿੱਪੀ ਭਾਜੀ ਉਹਨਾਂ ਨੇ ਬਣਾਈ, ਮਤਲਬ ਸਿਰਾ ਕਰਾਇਆ ਪਿਆ ਸਾਰਿਆਂ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰੇਕ ਨੂੰ ਵਧੀਆ ਲੱਗੂਗੀ, ਬੜੀ ਪਰਿਵਾਰਕ ਫਿਲਮ ਹੈ।
ਓਕੇ, ਇੱਕ ਇੱਕ ਸਵਾਲ, ਜਿਵੇਂ ਤੁਸੀਂ ਕਿਹਾ ਮਾਝੇ ਦੇ, ਹੈ ਨਾ, ਆਪਣੀ ਲੈਂਗੁਏਜ ਦੇ ਬੈਰੀਅਰਸ ਤਾਂ ਨਹੀਂ ਆਏ ਕਦੇ ਸਕ੍ਰਿਪਟ ਪੜ੍ਹਦੇ ਦੌਰਾਨ? ਕਦੇ ਲੱਗਿਆ ਹੋਵੇ ਕਿ ਮੈਂ ਆਪਣੀ ਭਾਸ਼ਾ 'ਚ ਨਾ ਜਾ ਕਿਤੇ ਮਾਝੇ ਵਾਲੇ ਐਕਸੈਂਟ ਦੇ ਵਿੱਚ?
ਨਹੀਂ, ਆ ਜਾਂਦੇ ਆ, ਪਰ ਮੈਂ ਤੇ ਐਕਟਰ ਫਿਰ ਜਿੱਦਾਂ ਹੁਣ ਮੈਂ ਆਰਟਿਸਟ ਆ, ਮੈਨੂੰ ਤੇ ਤੁਸੀਂ ਜਿੱਦਾਂ ਦਾ ਡਾਇਰੈਕਟਰ ਨੇ ਦੱਸਣਾ ਆ ਵੀ ਵੀਰੇ ਇਹ 'ਚ ਮਾਝਾ ਟੱਚ ਆਪਾਂ ਲਿਆਉਣਾ ਹੈ ਕਿ ਨਹੀਂ ਲਿਆਉਣਾ, ਅਤੇ ਜਦੋਂ ਇਹ ਕਹਿੰਦੇ ਆ ਵੀ ਨਹੀਂ ਵੀ ਆਪਣਾ ਇੱਦਾਂ ਜੇ ਤਾਂ ਜਿੱਦਾਂ ਦੇ ਸਾਰੇ ਆ ਬਾਈ ਜੀ ਵਾਲਾ, ਕਿਉਂਕਿ ਸਾਡੇ ਤੇ ਬਾਈ ਜੀ ਕਹਿੰਦੇ ਹੀ ਨਹੀਂ ਆ, ਸਾਡੇ ਤੇ ਭਾਊ ਕਹਿੰਦੇ ਵੱਡੇ ਭਰਾ ਨੂੰ, ਭਾਊ ਜੀ, ਜੇ ਜੇ ਰਿਸਪੈਕਟ ਦੇਣੀ ਹੈ ਤੇ ਭਾਊ ਜੀ, ਤਾਂ ਨਹੀਂ ਤੇ ਜੇ ਉੱਦਾਂ ਜਿੱਦਾਂ ਆਖੀਦਾ ਕੀ ਹਾਲ ਵੀਰ, ਤੇ ਉੱਦਾਂ ਵੀਰ ਵੀ ਸਾਡਾ ਆ ਤੇ ਭਾਊ ਵੀ ਸਾਡਾ ਆ, ਤਾਂ ਮਾਝੇ ਵਾਲੇ ਭਾਊ ਇਹਨਾਂ ਨੂੰ ਕਹੀ- ਕਿਹਾ ਜਾਂਦਾ।
ਓਕੇ,
ਸੋ ਜਿੱਦਾਂ ਦਾ ਰਿਕੁਆਇਰਮੈਂਟ ਹੈ ਡਾਇਰੈਕਟਰ ਦੀ, ਆਪਾਂ ਉੱਦਾਂ ਦਾ, ਕਿਉਂਕਿ ਆਪਾਂ ਤੇ ਐਕਟਰ ਆ, ਜਿੱਦਾਂ ਦਾ ਕਹਿਣਗੇ ਵੀ ਤੂੰ ਜਲਾਲਾਬਾਦ ਵਾਲੀ ਬੋਲੀ ਬੋਲਣੀ ਹੈ ਜੀ, ਉਹ ਭਰਾ ਕਹਿੰਦਾ ਕੀ ਕਰਦਾ ਪਿਆ ਇੱਥੇ, ਤੇ ਆਪਾਂ ਉਹ ਬੋਲ ਦੇਣੀ ਹੈ। ਜੇ ਕਹਿਣਗੇ ਹਾਂ ਬਾਈ ਮੈਂ ਤਾਂ ਉਰੇ ਹੀ ਸੀਗਾ, ਤੁਸੀਂ ਕਿੱਥੇ ਸੀਗੇ, ਫਿਰ ਉਹ ਬੋਲਾਂਗੇ। ਜੇ ਕਹਿਣਗੇ ਉਹ ਬਾਬਾ ਮੈਂ ਤਾਂ ਇੱਥੇ ਆ, ਤੂੰ ਕਿੱਥੇ ਆ, ਸਵੇਰ ਦਾ ਫੋਨ ਨਹੀਂ ਚੁੱਕਣ ਡਿਆ, ਕੀ ਕਰਨ ਡਿਆ ਆ, ਫਿਰ ਉਹ ਮਤਲਬ ਇਹ ਡਿਪੈਂਡ ਕਰਦਾ ਵੀ ਡਾਇਰੈਕਟਰ ਨੇ ਕਰਵਾਉਣਾ ਕੀ ਆ, ਸੋ ਉੱਦਾਂ ਦਾ ਹੀ ਆਪਾਂ ਕਰ ਦੇਣਾ।
ਹਾਂਜੀ ਸਰ।
ਦੀਦਾਰ ਨਾ, ਜਿਹੜੀ ਬੋਲੀ ਦੀਦਾਰ ਨੂੰ ਮਿਲੀ ਹੈ, ਪਰਮਾਤਮਾ ਨੇ ਬਖਸ਼ਿਸ਼ ਕਰੀ ਹੈ, ਇਹਦਾ ਪ੍ਰਸਾਰ ਬਹੁਤ ਵੱਡਾ, ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਕਾਫੀ ਪੱਖ ਹੈ ਜਿਹੜਾ ਦੀਦਾਰ ਵਾਲੀ ਬੋਲੀ ਬੋਲਦਾ ਅਤੇ ਇਹਨੂੰ ਪਸੰਦ ਕਰਦੇ ਹਨ। ਇਹ ਕਿਸਮਤ ਵਾਲਾ ਬੰਦਾ ਵੀ ਇਹਦੀ ਪੰਜਾਬ ਤੋਂ ਬਾਹਰ ਵੀ ਬੋਲੀ ਨੂੰ ਪਿਆਰ ਮਿਲਦਾ ਹੈ ਨਾ, ਹੋਰ ਕੰਟਰੀ। ਚਲੋ ਆਪਾਂ ਸੀਰ ਥੋੜ੍ਹਾ ਹੋਰ ਪਾਸੇ ਨੂੰ ਚਲੇ ਗਏ, ਸਿਆਣੇ ਜਿਹੇ ਸਿਆਣੇ ਜਿਹੇ ਹੋ ਗਏ ਕਾਫੀ ਟਾਈਮ ਤੋਂ। ਸੋ ਬੇਨਤੀ ਕਰਾਂਗਾ, ਚੰਗਾ ਵੀ ਪਿਆਰਿਓ ਆਪਾਂ ਫੇਰ ਵੀ ਮਿਲਾਂਗੇ, ਅੰਬਰਾਂ ਦੇ ਤਾਰਿਓ ਆਪਾਂ ਫੇਰ ਵੀ ਮਿਲਾਂਗੇ। ਪੰਦਰਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਤੁਹਾਡੀ ਆਪਣੀ ਫਿਲਮ, ਤੁਹਾਡੇ ਆਪਣੇ ਬੱਚਿਆਂ ਦੀ ਫਿਲਮ, ਬੱਚਿਆਂ ਸਮੇਤ ਦੇਖਣ ਵਾਸਤੇ ਜ਼ਰੂਰ ਆਇਓ, ਜੱਟ ਨੂੰ ਚੁੜੇਲ ਟੱਕਰੀ।
ਸੋ ਇਹ ਸੀ ਜੀ ਮੇਰੇ ਨਾਲ ਮੰਡ ਸਾਹਿਬ ਤੇ Deedar Gill, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਆਪਾਂ ਫਿਲਮ ਜੱਟ ਨੂੰ ਚੁੜੇਲ ਟੱਕਰੀ ਨੂੰ ਲੈ ਕੇ, ਜੋ ਪੰਦਰਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇ ਰਹੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।